Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਅਕਾਲੀ ਆਗੂ ਰਹੇ ਐਨ.ਕੇ. ਸ਼ਰਮਾ ਦੀ। ਉਸ ਦੇ ਖਿਲਾਫ ਕਈ ਤਰ੍ਹਾਂ ਦੇ ਦੋਸ਼ ਲਗਾਏ ਸਨ ਬਲਵਿੰਦਰ ਸਿੰਘ ਕੁੰਭੜਾ ਨੇ। ਉਸ ਮਾਮਲੇ ਤੇ ਸਹੀ ਜਾਂਚ ਨਹੀਂ ਹੋਈ, ਜਦਕਿ ਐਨ.ਕੇ. ਸ਼ਰਮਾ ਦਾ ਕਹਿਣਾ ਹੈ ਕਿ ਜਿਹੜੇ ਵੀ ਇਹ ਦੋਸ਼ ਲਾਏ ਨੇ, ਇਹ ਸ਼ਰੇਆਮ ਝੂਠੇ ਨੇ। ਗੱਲ ਕਰਾਂਗੇ ਬਲਵਿੰਦਰ ਸਿੰਘ ਕੁੰਭੜਾ ਨਾਲ ਕਿ ਇਹਨਾਂ ਨੇ ਕੀ ਦੋਸ਼ ਲਗਾਏ ਸਨ ਤੇ ਇਹਨਾਂ ਦਾ ਵਿਜੀਲੈਂਸ ਜਾਂ ਫਿਰ ਪੁਲਿਸ ਤੇ ਗੁੱਸਾ ਕਿਉਂ ਹੈ, ਕਿਉਂਕਿ ਕਈ ਸਾਲ ਹੋ ਗਏ ਇਹਨਾਂ ਨੇ ਸ਼ਿਕਾਇਤ ਕੀਤੀ ਨੂੰ, ਪਰ ਜਾਂਚ ਹਜੇ ਨਹੀਂ ਹੋਈ। ਕੁੰਭੜਾ ਜੀ, ਕੀ ਮਾਮਲਾ, ਜਾਂਚ ਕਿਹੜੇ ਮਾਮਲਿਆਂ ਦੀ ਤੁਸੀਂ ਮੰਗੀ ਸੀਗੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੇ ਚੈਨਲ ਦਾ, ਡੇਲੀ ਰਾਬਤਾ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਦੋਂ ਵੀ ਕੋਈ ਕ੍ਰਾਈਮ ਜਾਂ ਕਿਸੇ ਤਰ੍ਹਾਂ ਦੀ ਕੋਈ ਧੱਕਾਸ਼ਾਹੀ ਹੁੰਦੀ ਹੈ, ਤੁਹਾਡੇ ਚੈਨਲ ਰਾਹੀਂ ਅਸੀਂ ਘਰ ਘਰ ਰੱਬ ਵਰਗੇ ਸਰੋਤਿਆਂ ਤੱਕ ਆਵਾਜ਼ ਪਹੁੰਚਾਉਂਦੇ ਨੇ, ਸਰਕਾਰਾਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਂਦੇ ਨੇ। ਅੱਜ ਵੀ ਉਸੇ ਲੜੀ 'ਚ ਜਿਹੜੀ ਗੱਲ ਕਰ ਲਈਏ, ਐਨ.ਕੇ. ਸ਼ਰਮਾ ਪਲਾਨਿੰਗ ਬੋਰਡ ਦੇ ਰਹੇ ਚੇਅਰਮੈਨ, ਦੋ ਵਾਰੀ ਵਿਧਾਇਕ ਰਹੇ ਨੇ ਤੇ ਸੰਸਦੀ ਸਕੱਤਰ ਰਹੇ ਨੇ ਤੇ ਹੋਰ ਵੀ ਚੰਗੇ ਜਿਹੜੇ ਅਕਾਲੀ ਦਲ ਦੇ ਅਹੁਦਿਆਂ ਤੇ ਰਹੇ, ਬਿਰਾਜਮਾਨ ਰਹੇ ਨੇ। ਅੱਜ ਉਹ ਸ਼ਾਇਦ ਅਹੁਦਿਆਂ ਤੋਂ ਅਸਤੀਫਾ ਦੇ ਗਏ, ਰਿਜ਼ਾਈਨ ਦੇ ਗਏ, ਆਪਣੀ ਉਹਨਾਂ ਦੀ ਮਰਜ਼ੀ ਹੈ, ਜੋ ਮਰਜ਼ੀ ਕਰਨ। ਪਰ ਸਾਨੂੰ ਇਹ ਮਜਬੂਰੀ ਹੈ, ਤੁਹਾਡੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਮਾਨਯੋਗ ਡਾਇਰੈਕਟਰ ਵਿਜੀਲੈਂਸ ਪੰਜਾਬ ਨੂੰ, ਤੇ ਜਿਹੜੀ ਅਸੀਂ ਦਰਖਾਸਤ ਸਨ 2019 ਦੀ ਇੱਕ ਦਰਖਾਸਤ ਦਿੰਦੇ ਹਾਂ, ਜਿਹਦੇ 'ਚ ਵੱਖ-ਵੱਖ ਜਿਹੜੇ ਹਨ ਅਸੀਂ 8-10 ਪੁਆਇੰਟ ਸੀ, ਜਿਹਦੇ 'ਚ ਜਿਵੇਂ ਪੁੱਡਾ ਗਮਾਡਾ ਵੱਲੋਂ ਪੈਸਾ ਸਾਡੇ ਏਰੀਏ ਦੇ 15-20 ਪਿੰਡਾਂ ਨੂੰ ਪੈਸਾ ਆਉਣਾ, ਉਹ ਪੈਸੇ 'ਚ ਦੁਰਵਰਤੋਂ ਹੋਣੀ ਹੈ, ਕਿਵੇਂ 100 ਕਰੋੜ ਰੁਪਈਆ ਤਬਦੀਲ ਹੋ ਕੇ ਜਿਹੜਾ ਮਿਊਨਿਸਪਲ ਕਮੇਟੀ ਜੀਰਕਪੁਰ ਦਾ ਪੁੱਡਾ ਦੇ ਨਾਂ ਟਰਾਂਸਫਰ ਕਰਾ ਕੇ ਤਾਂ ਕੰਮ ਕਰਾਉਣੇ, ਕਿਵੇਂ 100 ਵਿੱਘੇ ਜ਼ਮੀਨ ਜਿਹੜੀ ਹੈ ਪੀਰ ਮਸ਼ਾਲਾ ਦੀ ਜੰਗਲਾਤ ਮਹਿਕਮੇ ਦੀ ਤਬਦੀਲ ਹੋ ਜਾਂਦੀ ਹੈ, ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ 99 ਸੁਸਾਇਟੀਆਂ ਉਹਨਾਂ ਦੀ ਕਈ ਵਾਰੀ ਦੇਣਦਾਰੀ ਵੀ ਖੜੀ ਹੁੰਦੀ ਹੈ।
ਪਰ ਆਪਾਂ ਦੂਸਰੀ ਗੱਲ ਬਾਅਦ ਚ ਕਰਦੇ ਹਾਂ, ਪਹਿਲਾਂ ਪੀਰ ਮਛੱਲੇ ਵਾਲੀ ਜ਼ਮੀਨ ਦੀ ਗੱਲ ਕਰਦੇ ਹਾਂ। ਐਨ.ਕੇ. ਸ਼ਰਮਾ ਦਾ ਜਦੋਂ ਮੈਂ ਪੱਖ ਲਿਆ, ਉਹ ਕਹਿੰਦੇ ਮੈਂ ਸੁਪਰੀਮ ਕੋਰਟ ਤੋਂ ਕੇਸ ਜਿੱਤਿਆ, ਇਹ ਕਹਿੰਦੇ ਦੋਸ਼ ਸ਼ਰੇਆਮ ਝੂਠਾ ਹੈ।
ਮੈਂ ਕਿਹਾ ਜੀ, ਜਿਹੜੀ ਇਹ ਦੋਸ਼ ਇਨਵੈਸਟੀਗੇਸ਼ਨ, ਮੈਂ ਤਾਂ ਇਨਕੁਆਇਰੀ ਨਹੀਂ ਕਰਨੀ ਹੈ, ਇਨਕੁਆਇਰੀ ਸਰਕਾਰ ਨੇ ਕਰਨੀ, ਪ੍ਰਸ਼ਾਸਨ ਨੇ ਕਰਨੀ, ਵਿਜੀਲੈਂਸ ਨੇ ਕਰਨੀ। ਮੈਂ ਇਹਦੇ 'ਚ ਹੋਰ ਵੀ ਜਿਹੜਾ ਸਾਡਾ BPL ਦਾ ਮੁੱਦਾ ਜੁੜਿਆ ਵਾ ਕਈ ਇਹਦੇ 'ਚ ਜਿਹੜੇ।
ਨਹੀਂ, ਉਹ ਤਾਂ ਠੀਕ ਹੈ, ਪਰ ਜਦੋਂ ਸੁਪਰੀਮ ਕੋਰਟ ਕੋਈ ਡਿਸੀਜਨ ਦੇ ਜੇ ਜਾਂ ਐਨ.ਕੇ. ਸ਼ਰਮਾ ਨੇ ਓਪਨਲੀ ਕਹਿਤਾ ਕਿ ਮੇਰੇ ਪੱਖ 'ਚ ਆ ਗਿਆ ਫੈਸਲਾ, ਉਹ ਮੁੱਦਾ ਮੈਨੂੰ ਲੱਗਦਾ ਫਿਰ ਖਤਮ ਸਮਝੋ, ਜਾਂ ਫਿਰ ਅਗਲਾ ਸੁਪਰੀਮ ਕੋਰਟ ਦੇ ਵਿੱਚ ਦੁਬਾਰੇ ਪਟੀਸ਼ਨ ਪਾਵੇ, ਰਿਵਿਊ ਪਟੀਸ਼ਨ।
ਜਦੋਂ ਵਿਜੀਲੈਂਸ ਬੁਲਾਊਗੀ ਸਾਨੂੰ ਤਾਂ ਹਲੇ ਤਾਂ ਅੱਜ ਤੱਕ ਵਿਜੀਲੈਂਸ ਵਿਭਾਗ ਨੇ ਸਾਨੂੰ ਨਹੀਂ ਬੁਲਾਇਆ। ਜਦੋਂ ਕੰਪਲੇਂਟਡ ਦਰਖਾਸਤ ਕਰਤਾ ਨੂੰ ਨਹੀਂ ਬੁਲਾਇਆ, ਵਿਜੀਲੈਂਸ 'ਤੇ ਜਾ ਕੇ ਆਪਣੀ ਪੱਖ ਸਫਾਈ ਰੱਖਦੇ।
ਤੁਹਾਨੂੰ ਲੱਗਦਾ ਵੀ ਹੋ ਸਕਦਾ ਸੁਪਰੀਮ ਕੋਰਟ ਦੇ ਵਿੱਚ ਸਰਕਾਰੀ ਪੱਖ ਸਹੀ ਨਾ ਗਿਆ ਹੋਵੇ?
ਮੈਂ ਕਿਹਾ ਜੀ, ਜਦੋਂ ਵਿਜੀਲੈਂਸ ਮਾਨਯੋਗ ਸਾਡੇ ਡਾਇਰੈਕਟਰ ਵਿਜੀਲੈਂਸ BK ਉੱਪਲ ਜੀ ਦੇ ਜਦੋਂ ਮੈਂ ਮਿਲ ਕੇ ਦਰਖਾਸਤ ਦੇ ਕੇ ਆਇਆ, ਸਾਰੇ ਪੁਆਇੰਟ ਟੂ ਪੁਆਇੰਟ ਅਸੀਂ ਦੱਸੇ ਹੈ। ਉਹਦੇ 'ਚ ਜਿਹੜੇ 8-10 ਪੁਆਇੰਟ ਸੀ, ਜਿਵੇਂ ਗੱਲ ਕਰ ਲਈਏ ਅਲੱਗ-ਅਲੱਗ, ਜਿਵੇਂ ਅਲੱਗ-ਅਲੱਗ 8-10 ਪੁਆਇੰਟ ਸੀ ਸਾਡੇ, ਜਿਹੜੇ ਸਾਰੇ ਹੀ ਤਕਰੀਬਨ ਕਰੋੜਾਂ ਰੁਪਏ ਦੇ।
ਆਪਾਂ ਪੁਆਇੰਟ ਵਾਈਜ਼ ਕਰ ਲੈਂਦੇ ਹਾਂ। ਤੁਸੀਂ ਕਿਹਾ ਪਿੰਡਾਂ 'ਚ ਗਲੀਆਂ ਨਾਲੀਆਂ ਸੜਕਾਂ ਬਣਾਉਣੀਆਂ ਸੀਗੀਆਂ। ਕੁੰਬੜੇ ਪਿੰਡ ਦੀ ਤੁਸੀਂ ਉਦਾਹਰਨ ਦਿੱਤੀ ਕਿ ਸਿਰਫ ਦੋ ਗਲੀਆਂ ਬਣਾਈਆਂ, ਆਇਆ ਸੀ 2 ਕਰੋੜ। ਐਨ ਕੇ ਸ਼ਰਮਾ ਕਹਿੰਦੇ ਠੀਕ ਹੈ, ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਸੀ, ਪਰ ਉਹ ਪੈਸਾ ਪੁੱਡਾ ਨੇ ਖਰਚਣਾ ਸੀ। ਪਰ ਸਵਾਲ ਇੱਥੇ ਇਹ ਆ ਜਾਂਦਾ ਹੈ ਕਿ ਗਬਨ ਫਿਰ ਕਿਹਨੇ ਕੀਤਾ?
ਪੁੱਡਾ।
ਜਿਹਨੇ ਗਬਨ ਕੀਤਾ ਉਹ ਕਿਉਂ ਨਹੀਂ ਫੜੇ ਗਏ? ਹੁਣ ਤੁਹਾਡੀ ਕੀ ਡਿਮਾਂਡ ਆ ਜਿਹੜੀਆਂ ਰੋਡਸ ਬਣਾਉਣੇ ਸੀ ਉਸ ਮਸਲੇ ਨੂੰ ਲੈ ਕੇ?
ਮੈਂ ਕਿਹਾ ਜੀ, ਪੁੱਡਾ ਨੇ ਨਹੀਂ, ਇਹ ਜਿਹੜਾ ਪੈਸਾ ਸੀ ਇਹ ਪੰਚਾਇਤੀ ਵਿਭਾਗ ਨੇ ਖਰਚਿਆ। ਪੁੱਡਾ ਗਮਾਡਾ ਨੂੰ ਗਲਤ ਯੂਜ਼ ਕਰ ਰਹੇ ਹੋ। ਜੇਈ ਸੁਸ਼ੀਲ ਕੁਮਾਰ ਅਰੋੜਾ ਦਾ, ਬੀਡੀਪੀਓ ਮਲਵਿੰਦਰ ਸਿੰਘ ਰਹੇ, ਹੋਰ ਰਹੇ ਹੈ, ਡੀਡੀਪੀਓ ਰਿਹਾ। ਸਾਡੇ ਕੋਲੇ ਵਰਤੋਂ ਸਰਟੀਫਿਕੇਟ ਨੇ, ਅਸੀਂ ਡਾਇਰੈਕਟਰ ਪੰਚਾਇਤ ਤੋਂ ਵਰਤੋਂ ਸਰਟੀਫਿਕੇਟ ਲਏ ਹੈ।
ਜਾਲੀ ਵਰਤੋਂ ਸਰਟੀਫਿਕੇਟ ਦਿੱਤੇ ਫਿਰ?
ਮੈਂ ਕਿਹਾ ਜੀ, ਜਦੋਂ ਫਰਜ਼ ਕਰੋ ਆ ਭਾਗੋ ਮਾਜਰਾ, ਆ ਬੈਰੋਂਪੁਰ, ਆ ਮਾਨਕ ਮਾਜਰਾ, ਆ ਕਮਾਲਾ ਕਮਾਲੀ, ਉਹਨਾਂ ਨੂੰ 95 95 ਲੱਖ ਰੁਪਏ ਦੇ ਵਰਤੋਂ ਸਰਟੀਫਿਕੇਟ ਬਣਾ ਦੇ, ਜਿੱਥੇ 5-5 7-7 ਲੱਖ ਲੱਗਿਆ ਹੋਊ, ਕਿਤੇ 10 ਲੱਖ ਲੱਗਿਆ ਹੋਊਗਾ। ਜਿਵੇਂ ਬੜੇ ਪਿੰਡ ਦੇ, ਜਿਵੇਂ ਸੋਹਾਣੇ ਦੀ ਗੱਲ ਕਰ ਲਈ, ਉਹਦੇ 4 ਕਰੋੜ ਰੁਪਇਆ ਦਿਖਾਤਾ, ਬਲੌਂਗੀ ਨੂੰ 6 ਕਰੋੜ ਰੁਪਇਆ, 5 ਕਰੋੜ ਰੁਪਇਆ ਦਿਖਾਤਾ।
ਕਾਗਜ਼ਾਂ 'ਚ ਖਰਚੇ ਦਿਖਾਤੇ, ਪੈਸੇ ਢਕਾਰ ਗਏ ਅਫਸਰ।
ਕਾਗਜ਼ਾਂ 'ਚ ਉਹ ਤੋਂ ਬਾਅਦ ਇਹ ਲੈਟਰ ਕੱਢਦਾ ਵੀ ਪੈਸਾ ਜਿੰਨਾ ਉਪਲਬਧ ਹੋਇਆ ਸੀ ਜੀ, ਪੈਸਾ ਖਤਮ ਹੋ ਗਿਆ, ਕੰਮ ਬੰਦ ਹੋ ਗਿਆ। ਜਦੋਂ ਕੰਮ ਬੰਦ ਹੋ ਗਿਆ ਤਾਂ ਨੋ ਸਰਟੀਫਿਕੇਟ, ਨੋ ਆਬਜੈਕਸ਼ਨ, ਐਨਓਸੀ ਦਾ ਮਤਲਬ ਇਹ ਹੈ, ਉਹ ਤੋਂ ਬਾਅਦ ਕੋਈ ਪੁੱਛ ਗਿੱਛ ਨਹੀਂ ਕਰਦੀ ਉਹ।
ਤੁਹਾਨੂੰ ਫਿਰ ਇਹ ਲੱਗਦਾ ਕਿ ਪੈਸਾ ਪੋਲੀਟੀਕਲ ਲੋਕਾਂ ਕੋਲ ਜਾਂ ਫਿਰ ਐਨ ਕੇ ਸ਼ਰਮਾ ਕੋਲ ਹੋ ਸਕਦਾ ਗਿਆ ਉਹ?
ਟੈਕਨੀਕਲ ਮੈਂ ਕਿਹਾ ਜੀ, ਜਿਨ੍ਹਾਂ ਦੇ ਥਰੂ ਪਹਿਲਾਂ ਜੇਈ ਐਸਡੀਓ ਦੱਸਣਗੇ, ਜਦੋਂ ਇਨਵੈਸਟੀਗੇਸ਼ਨ ਹੋਊਗੀ, ਜਿਨ੍ਹਾਂ ਨੇ ਘੁਟਾਲੇ ਕੀਤੇ ਉਹ ਦੱਸਣਗੇ ਵੀ ਕਿਹਨੇ ਸਭ ਤੋਂ ਕਰਾਇਆ, ਕੀ ਗੱਲ ਹੋਈ ਹੈ। ਇਹ ਇਨਵੈਸਟੀਗੇਸ਼ਨ ਦਾ, ਇਨਕੁਆਰੀ ਦਾ ਵਿਸ਼ਾ ਹੈਗਾ। ਜੋ ਐਸਡੀਓ ਹੋਊਗਾ, ਐਕਸ਼ਨ ਹੋਊਗਾ, ਉਹ ਫੜੇ ਜਾਣ, ਉਹ ਆਪੇ ਦੱਸਣਗੇ ਕੌਣ ਕੌਣ ਸਾਡੇ ਤੇ ਹੈ ਤਾਂ।
ਤੇ ਕੱਚੇ ਮਕਾਨਾਂ ਨੂੰ ਪੱਕੇ ਬਣਾਉਣ ਦੀ ਜਿਹੜੀ ਗ੍ਰਾਂਟ ਆਉਂਦੀ ਹੈ ਹਰ ਬਲਾਕ 'ਚ, ਉਹਦਾ ਕੀ ਸਕੈਂਡਲ ਹੈ?
ਉਹਦਾ ਸਕੈਂਡਲ ਇਹ ਹੈ ਵੀ ਅਸੀਂ ਦੋਨੇ ਜਣੇ ਪੰਚਾਇਤ ਮੈਂਬਰ ਰਹੇ 8 ਤੋਂ 13 ਤੱਕ, ਮੈਂ ਤੇ ਮੇਰੇ ਘਰ ਵਾਲੀ। ਅਸੀਂ ਆਪਣੇ ਪਿੰਡ ਦੀ ਸਿਫਾਰਸ਼ ਕੀਤੀ ਸੀ ਮਤਾ ਪਾ ਕੇ ਤਿੰਨ ਬੰਦਿਆਂ ਦਾ, ਇੱਕ ਉਹਦੇ ਚ ਕਰਤਾਰ ਸਿੰਘ ਤਾਂ, ਇੱਕ ਸਰਦਾਰਾ ਸਿੰਘ ਸੀ ਮੁਸਲਮਾਨ ਬਰਾਦਰੀ ਚੋਂ, ਜਿਹਦੀਆਂ ਦੋਨੇ ਅੱਖਾਂ ਹੈ ਨਹੀਂ ਸੀ, ਮਨਾਖਾ ਸੀ, ਅੱਖਾਂ ਤੋਂ ਅੰਨਾ ਸੀ, ਤੇ ਦੂਜੀ ਪਰਮਜੀਤ ਕੌਰ ਸੀ। ਅਸੀਂ ਤਿੰਨ ਬੰਦਿਆਂ ਦੀ ਸਿਫਾਰਸ਼ ਕੀਤੀ। ਜਦੋਂ ਅਸੀਂ 6 ਮਹੀਨੇ ਬਾਅਦ ਬੀਡੀਪੀਓ ਦਫ਼ਤਰ ਖਰੜ ਤੋਂ ਪਤਾ ਕਰਿਆ ਵੀ ਆਹ ਪੈਸਾ, ਅਸੀਂ ਤਿੰਨ ਬੰਦਿਆਂ ਦੀ ਸਿਫਾਰਸ਼ ਕਰੀ ਜੀ, ਪੈਸਾ ਕਿੱਥੇ ਗਿਆ? ਉਹ ਕਹਿੰਦੇ ਜੀ ਰਿਕਾਰਡ ਦੇਖ ਕੇ ਇਹਨਾਂ ਨੂੰ ਤਾਂ ਦੋ ਦੋ ਕਿਸ਼ਤਾਂ ਮਿਲ ਚੁੱਕੀਆਂ ਨੇ। ਜਦੋਂ ਉਹਨਾਂ ਨੇ ਇਹ ਕਿਹਾ, ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬੰਦਾ ਕਹਿੰਦਾ ਕੁੰਬੜੇ ਸਾਡੇ ਕੋਲ ਪੈਸੇ ਪਹੁੰਚੇ ਨਹੀਂ, ਦਫ਼ਤਰ ਕਹਿੰਦਾ ਸਰ ਅਸੀਂ ਦੇਤੇ। ਉਦੋਂ ਬਾਅਦ ਅਸੀਂ ਮਾਨਯੋਗ ਬਲਬੀਰ ਸਿੰਘ ਸਿੱਧੂ ਸਾਡਾ ਐਮਐਲਏ ਸੀ ਜਦੋਂ ਕਾਂਗਰਸ ਦੇ, ਸਰਕਾਰ ਅਕਾਲੀਆਂ ਦੀ ਸੀ, ਇਹਨਾਂ ਨੂੰ ਇਹ ਘੁਟਾਲੇ ਘਪਲੇ ਬਾਰੇ ਦੱਸਿਆ ਤਾਂ ਇਹਨਾਂ ਦੇ ਨਾਂ ਤੇ ਆਰਟੀਆਈ ਪੈਂਦੀ ਹੈ। ਡੀਸੀ ਮੋਹਾਲੀ ਇਹਨਾਂ ਨੂੰ ਆਰਟੀਆਈ 'ਚ 146 45 ਪਿੰਡ ਦਾ ਰਿਕਾਰਡ ਦੇ ਦਿੰਦਾ ਹੈ। ਅਸੀਂ ਆਪਣੇ ਪੱਧਰ ਤੇ 10 ਬੰਦਿਆਂ ਨੇ, ਮੈਂ ਪੰਚਾਇਤੀ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਰਿਹਾ, ਅਸੀਂ 12 ਪਿੰਡ ਚੈੱਕ ਕਰੇ ਸੀ ਹਲੇ। ਜਿਵੇਂ ਕੁੰਬੜੇ ਦੀ ਗੱਲ ਕਰ ਲਓ, ਛੋਟੇ ਰੈਪਰ ਦੀ ਗੱਲ ਕਰ ਲਓ, ਮਨੌਲੀ ਦੀ ਗੱਲ ਕਰ ਲਓ, ਮਾਣਕ ਮਾਜਰੇ ਦੀ ਗੱਲ ਕਰ ਲਓ, ਬਾਕਰਪੁਰ ਦੀ ਗੱਲ ਕਰ ਲਓ, ਧਰਮਗੜ੍ਹ ਦੀ ਗੱਲ ਕਰ ਲਓ, ਹਲੇ 12 ਪਿੰਡ ਚੈੱਕ ਕਰੇ ਸੀ। ਸਾਡੇ ਕੋਲ 50 ਹਲਫੀਆ ਬਿਆਨ ਐਫੀਡੇਵਿਟ ਆ ਗਏ, ਜਿਨ੍ਹਾਂ ਦੇ ਨਾਂ ਲਿਸਟਾਂ 'ਚ ਪਾਏ ਗਏ, ਜਿਹੜੇ ਕੇਂਦਰ ਸਰਕਾਰ ਨੂੰ ਭੇਜੇ ਗਏ, ਪਰ ਲੇਕਿਨ ਉਹਨਾਂ ਨੂੰ ਪੈਸਾ ਨਹੀਂ ਮਿਲਿਆ।
ਜਦੋਂ ਇਹ ਸਾਰਾ ਮਸਲਾ ਅਸੀਂ ਲੈ ਕੇ ਉਦੋਂ ਦੇ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕੰਪਲੇਂਟ ਦਿੰਦੇ ਆ, ਵਿਜੀਲੈਂਸ ਨੂੰ ਕੰਪਲੇਂਟ ਦਿੰਦੇ ਆ, ਉੱਥੇ ਕੋਈ ਕਾਰਵਾਈ ਨਹੀਂ ਹੁੰਦੀ।
ਤੇ ਕੰਪਲੇਂਟ ਲਿਖਤੀ ਤੁਸੀਂ ਬਾਈ ਹੈਂਡ ਦੇ ਕੇ ਆਏ ਸੀ ਵੀਕੇ ਉੱਪਲ ਨੂੰ, ਜਿਹੜੇ ਡਾਇਰੈਕਟਰ ਸੀ ਵਿਜੀਲੈਂਸ ਦੇ?
ਹਾਂਜੀ, ਇਹ ਉਹਨਾਂ ਤੋਂ ਬਿਨਾਂ BPL ਦਾ ਮਸਲਾ ਸੀ ਜਿਹੜਾ, ਉਹਨਾਂ ਤੋਂ ਬਿਨਾਂ ਇੱਕ ਆਹ ਅਸੀਂ ਦਰਖਾਸਤ ਦਿੱਤੀ ਸੀ।
ਕਿੱਥੇ ਦਿੱਤੀ?
ਇਹ ਦਿੱਤੀ ਵੀਕੇ ਉੱਪਲ ਜੀ, ਜੋ ਸਾਡੇ ਡਾਇਰੈਕਟਰ ਦੇ ਮਾਨਯੋਗ ਵਿਜੀਲੈਂਸ ਦੇ ਡਾਇਰੈਕਟਰ।
ਬਾਕੀਆਂ ਨੂੰ ਡਾਕ ਰਾਹੀਂ ਭੇਜੀ?
ਬਾਕੀਆਂ ਨੂੰ ਡਾਕ ਰਾਹੀਂ ਅਸੀਂ ਭੇਜਦੀ, ਆਹ ਚਿੱਠੀ ਦੇ ਕੇ ਭੇਜਦੀ। ਅਸੀਂ ਗਏ CBI ਕੋਲ ਵੀ ਸੀ। CBI ਨੇ ਸਾਨੂੰ ਕਿਹਾ, ਜਿਹੜਾ 30 ਸੈਕਟਰ ਦਫ਼ਤਰ ਹੈ, ਵੀ ਜਾਂ ਤਾਂ ਸਾਨੂੰ ਕੋਰਟ ਡਾਇਰੈਕਸ਼ਨਾਂ ਕਰ ਸਕਦਾ ਜਾਂ ਸਾਨੂੰ ਸਟੇਟ ਸਰਕਾਰ ਲਿਖ ਕੇ ਦੇਵੇ, ਅਸੀਂ ਸਿੱਧਾ ਜਾ ਕੇ ਪੰਜਾਬ ਦੇ ਮਸਲਿਆਂ 'ਚ ਦਖਲ ਨਹੀਂ ਦੇ ਸਕਦੇ। ਪਹਿਲਾਂ ਵੀ ਸਾਡੇ ਕੋਲੇ ਕੇਸ ਪੈਂਡਿੰਗ ਪਏ ਨੇ।
ਇੱਕ ਮਸਲਾ ਤੁਸੀਂ ਦੱਸ ਰਹੇ ਸੀ, ਜਿਹੜੇ ਸੁਸਾਇਟੀਆਂ ਬਣਾਈਆਂ ਨੇ ਜਾਂ ਬਿਲਡਰ ਦੇ ਤੌਰ ਤੇ ਕੰਮ ਕੀਤਾ ਐਨ ਕੇ ਸ਼ਰਮਾ ਨੇ, ਉੱਥੇ ਕੀ ਕੁਤਾਹੀਆਂ ਹੋਈਆਂ ਨੇ?
ਉੱਥੇ ਜਿਹੜੀਆਂ ਇਹ 99 ਸੁਸਾਇਟੀਆਂ ਦੀ ਲਿਸਟ ਹੈ ਸਾਡੇ ਕੋਲ, ਜਿਹੜੀਆਂ 99 ਸੁਸਾਇਟੀਆਂ ਦੀ ਲਿਸਟ ਆ ਜਾਂਦੀ ਹੈ, ਮਾਨਯੋਗ ਸਾਡੇ ਸ਼ਰਮਾ ਜੀ ਇਲੈਕਸ਼ਨ ਲੜਦੇ ਨੇ, ਉੱਥੇ ਨੋ ਡਿਊ ਸਰਟੀਫਿਕੇਟ ਦੀ ਲੋੜ ਪੈਂਦੀ ਹੈ ਵੀ ਕੋਈ ਬਿਜਲੀ ਬੋਰਡ ਦੀ ਦੇਣਦਾਰੀ ਤਾਂ ਨਹੀਂ, ਵਾਟਰ ਸਪਲਾਈ ਦੀ ਦੇਣਦਾਰੀ ਤਾਂ ਨਹੀਂ। ਉਹ ਨਾਲ ਲੱਗਦੀ ਹੈ, ਹਲਫੀਆ ਬਿਆਨ ਐਫੀਡੇਵਿਟ ਲੱਗਦਾ ਵੀ ਜੋ ਮੈਂ ਜਾਣਕਾਰੀ ਦੇ ਰਿਹਾ ਉਹ ਬਾਤ ਦਰੁਸਤ ਬਾ ਸਹੀ ਹੈ, ਇਹ 'ਚ ਕੋਈ ਜਵਾਬ ਲਗੋ ਨਹੀਂ ਹੈ। ਇਸ ਨੋ ਡਿਊ ਸਰਟੀਫਿਕੇਟ ਤੋਂ ਬਾਅਦ ਕਈ ਬਿਜਲੀ ਬੋਰਡ ਦੇ ਨੋਟਿਸ ਵੀ ਇਹਨਾਂ ਨੂੰ ਆਏ ਹੋਏ ਨੇ ਵੀ ਤੁਹਾਡੀ ਆਹ ਸੁਸਾਇਟੀ ਦੀ ਦੇਣਦਾਰੀ ਖੜੀ ਹੈ, ਆਹ ਬਿੱਲ ਖੜੇ ਨੇ। ਉਹ ਸਾਰਾ ਇਨਵੈਸਟੀਗੇਸ਼ਨ ਦਾ, ਜਾਂਚ ਦਾ ਵਿਸ਼ਾ ਹੈਗਾ।
ਪਰ ਉਹ ਤਾਂ ਕਹਿੰਦੇ, ਐਨ ਕੇ ਸ਼ਰਮਾ ਕਹਿੰਦੇ ਕਿ ਜੇ ਕੋਈ ਬਿਜਲੀ ਵਰਤਦਾ ਫਿਰ ਪੈਸੇ ਤਾਂ ਉਹਨੂੰ ਭਰਨੇ ਪੈਣਗੇ।
ਮੈਂ ਕਿਹਾ ਜੀ,
ਮੈਂ ਇਹ ਸਵਾਲ ਕੀਤਾ ਸੀ, ਹੋ ਸਕਦਾ ਪੁਰਾਣਾ ਟਿਊਬਵੈੱਲ ਦਾ ਕੋਈ ਬਿੱਲ ਖੜਾ ਹੋਵੇ।
ਮੈਂ ਕਿਹਾ ਜੀ, ਉਹ ਬਿਜਲੀ ਦੇ ਪੁਰਾਣੇ ਟਿਊਬਵੈੱਲ ਦਾ ਹੋਵੇ, ਕਿਸੇ ਤਰ੍ਹਾਂ ਦੇ ਬਿੱਲ ਹੋਣ, ਜਦੋਂ ਦੇਣਦਾਰੀ ਖੜੀ ਹੋਵੇ।
ਸੁਸਾਇਟੀ ਵੱਲ ਜੇ ਖੜਿਆ, ਜੇ ਕਿਸੇ ਫਲੈਟ ਮਾਲਕ ਖਿਲਾਫ ਹੈ ਉਹ ਗੱਲ ਵੱਖਰੀ, ਜੇ ਸੁਸਾਇਟੀ ਵੱਲ ਖੜਿਆ ਇਹਦਾ ਮਤਲਬ ਦੇਣਦਾਰੀ ਹੈਗੀ।
ਸੁਸਾਇਟੀ ਵੱਲ ਖੜਿਆ ਤਾਂ ਮਾਲਕ ਵੱਲ ਖੜਿਆ, ਤਾਂ ਮਾਲਕ ਦੀ ਦੇਣਦਾਰੀ ਹੈ। ਜਦੋਂ ਮੈਂ ਸੁਸਾਇਟੀ ਬਣਾਈ ਉਦੋਂ ਮੈਂ ਮਾਲਕ ਹੈ, ਮੈਂ ਖੁਦ ਅਲਾਟ ਕੀਤੀ ਹੈ।
ਇਹਦਾ ਨਾਲ ਚੋਣ ਕਮਿਸ਼ਨ ਨੂੰ ਇਹਨਾਂ ਨੇ ਗਲਤ ਐਫੀਡੇਵਿਟ ਦਿੱਤੇ।
ਚੋਣ ਕਮਿਸ਼ਨ ਨੂੰ ਜਿਹੜੀ ਗਲਤ ਇਨਫੋਰਮੇਸ਼ਨ ਦੇਣੇ ਕਰਕੇ, ਗਲਤ ਐਫੀਡੇਵਿਟ ਦੇਣ ਕਰਕੇ, ਆ ਜਿਹੜੀ ਅਸੀਂ ਜਾਣਕਾਰੀ ਦੇ ਰਹੇ ਹਾਂ, ਚਾਹੇ ਉਹ ਨਰੇਗਾ ਦੀ ਹੈ, ਮਨਰੇਗਾ ਦੀ ਹੈ, BPL ਦੀ ਹੈ, ਪਿੰਡਾਂ ਦੇ ਘੁਟਾਲੇ ਦੀ, ਅਸੀਂ 10-12 ਪੁਆਇੰਟ ਬਣਾਏ ਸੀ। ਪਰ ਮੈਂ ਵਿਜੀਲੈਂਸ ਨੂੰ ਮਾਨਯੋਗ ਨੂੰ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ, ਜੇਕਰ 5 ਸਾਲ 'ਚ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਹੁਣ ਸਾਡੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਹੈ, ਕਹਿੰਦੇ ਅੱਜ ਦੀ ਜਿਹੜੀ ਹੈ,
ਨਹੀਂ, 5 ਸਾਲ ਕਿਉਂ? ਤੁਸੀਂ ਸ਼ਿਕਾਇਤ ਤਾਂ ਦਿੱਤੀ ਸੀ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ,
ਨਹੀਂ, ਅਸੀਂ ਜਿਹੜੀ ਸ਼ਿਕਾਇਤ ਦਿੱਤੀ ਹੈ ਜਦੋਂ 19 ਹੋਈ ਹੈ ਤਾਂ ਕਾਂਗਰਸ ਦਾ ਰਾਜ ਆ ਗਿਆ ਸੀ।
ਉਦੋਂ ਦਿੱਤੀ।
ਕਾਂਗਰਸ ਦਾ ਰਾਜ 2 ਸਾਲ ਕਾਂਗਰਸ ਰਹੀ ਹੈ, 19 ਤੋਂ 21 ਤੱਕ, 22 'ਚ ਸਰਕਾਰ ਚੇਂਜ ਹੋ ਜਾਂਦੀ ਹੈ, 3 ਸਾਲ ਸਾਡੀ ਇਹ ਸਰਕਾਰ ਨੂੰ ਹੋ ਜਾਂਦੇ, ਹੁਣ 5 ਸਾਲ ਹੋ ਗਏ।
5 ਸਾਲ ਹੋ ਗਏ।
ਜੇ ਕਾਂਗਰਸ ਨੇ 2 ਸਾਲ ਚ ਕਰੀ, 3 ਸਾਲ ਚ ਇਹਨਾਂ ਨੇ ਨਹੀਂ ਕਰਿਆ। ਮੈਂ ਦੋਨਾਂ ਅੱਜ ਦੀ ਮਾਨਯੋਗ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਨੂੰ, ਤੁਸੀਂ ਤਾਂ ਕਹਿੰਦੇ ਸੀ ਵੀ ਤੁਹਾਡੇ ਨਾਂ ਗੁਪਤ ਰੱਖਾਂਗੇ, ਤੁਸੀਂ ਕਰਪਸ਼ਨ ਕਰਨ ਵਾਲੇ ਦਾ ਠੀਆ ਟਿਕਾਣਾ ਦੱਸੋ, ਉਹਦੇ ਖਿਲਾਫ ਕੰਪਲੇਂਟ ਦਿਓ, ਪਰ ਅਸੀਂ ਤਾਂ ਨਾਂ ਲਿਖ ਕੇ ਪ੍ਰੈਸ ਰਾਹੀਂ ਤੁਹਾਨੂੰ ਦੱਸ ਰਹੇ ਹਾਂ। ਜੇ ਤੁਹਾਡੀ ਇਮਾਨਦਾਰੀ ਹੈ, ਮੈਂ ਬੜੀ ਖੁਸ਼ੀ ਦੀ ਗੱਲ ਹੈ ਵੀ ਵਿਜੀਲੈਂਸ ਜਦੋਂ 5000 ਰੁਪਇਆ ਲੈਂਦਾ ਕੋਈ ਜੇਈ, ਐਸਡੀਓ, ਵੀਡੀਓ ਫੜ ਲੈਂਦਾ ਹੈ ਤਾਂ ਕਰਪਸ਼ਨ ਹੈ, ਚਾਹੇ 1000 ਦੀ ਹੈ, 2000 ਦੀ, ਪਰ ਇਹ ਜਿਹੜੇ ਵੱਡੇ ਸਕੈਂਡਲ ਨੇ, ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਦੇ ਘੁਟਾਲੇ ਨੇ, ਇਹਨਾਂ ਨੂੰ ਕਿਉਂ ਨਹੀਂ, ਇਹ ਜਿਹੜੀਆਂ ਇਨਕੁਆਰੀਆਂ ਕਿਉਂ ਨਹੀਂ ਹੁੰਦੀਆਂ, ਕਿਉਂ ਦਬਾਈਆਂ ਜਾਂਦੀਆਂ ਇਨਕੁਆਰੀ?
ਪਰ ਕੁੰਬੜਾ ਸਾਹਿਬ, ਐਨ ਕੇ ਸ਼ਰਮਾ ਦਾ ਕਹਿਣਾ ਕਿ ਬਲਵਿੰਦਰ ਸਿੰਘ ਕੁੰਬੜਾ ਹੋਰੀਂ ਲੋਕਾਂ ਨੂੰ ਬਲੈਕਮੇਲ ਕਰਦੇ ਆ, ਲੋਕਾਂ ਨੂੰ ਡਰਾਉਂਦੇ ਆ ਕਿ ਤੁਹਾਡੀ ਖਬਰ ਲੱਗ ਜੂ, ਫਿਰ ਪੈਸਾ ਲੈ ਕੇ ਚੁੱਪ ਕਰਦੇ ਆ। ਤੁਹਾਡੇ ਤੇ ਕਾਫੀ ਦੋਸ਼ ਲਾਏ ਨੇ ਕਈ ਮੀਡੀਆ ਕਰਮੀਆਂ ਨੇ ਜਦੋਂ ਉਹਨਾਂ ਨੂੰ ਪੁੱਛਿਆ।
ਜਦੋਂ ਸਾਡੇ ਤੇ ਦੋਸ਼ ਤਾਂ ਤਾਂ ਲੱਗਣਗੇ ਜੇ ਘੁਟਾਲੇ ਕਰਨ ਹੋਣ। ਘੁਟਾਲੇ ਕਰਕੇ ਤਾਂ ਹੁਣ ਤੁਸੀਂ ਦੇਖ ਰਹੇ ਆ, ਸੁਖਬੀਰ ਬਾਦਲ ਜੀ ਕਹਿੰਦਾ ਸਾਰੇ ਜੁਰਮ ਕਬੂਲ ਕਰ ਲਏ, ਦਲਜੀਤ ਸਿੰਘ ਚੀਮਾ ਜੀ ਕਹਿੰਦਾ ਸਾਰੇ ਜ਼ੁਲਮ ਕਬੂਲ ਕਰ ਲਏ, ਸਾਡੇ ਮਾਨਯੋਗ ਸਾਡੇ ਜਥੇਦਾਰ ਸਾਹਿਬ ਇੰਨੇ ਨੇ ਵੀ ਉਹ ਭਾਂਡੇ ਮਾਂਜਣਗੇ 4 ਦਿਨ, ਬਰਛਾ ਲੈ ਕੇ ਖੜ ਜਾਣਗੇ। ਜਿਹੜੇ ਕਰੋੜਾਂ ਅਰਬਾਂ ਰੁਪਏ ਦੇ ਘੁਟਾਲੇ ਕਰੇ, ਜਿਹੜੇ ਔਰਤਾਂ ਦੇ ਸੁਹਾਗ ਲੁੱਟੇ ਗਏ ਅਕਾਲੀ ਦਲ ਸਰਕਾਰ 'ਚ, ਉਹ ਔਰਤਾਂ ਦੇ ਜਦੋਂ ਘਰ ਵਾਲੇ ਵਾਪਸ ਆ ਜਾਣਗੇ? 12-12 ਸਾਲ ਹੋ ਗਏ, 15-15 ਸਾਲ ਕੋਰਟਾਂ 'ਚ ਧੱਕੇ ਖਾਂਦੀਆਂ ਨੂੰ, ਮੇਰੇ ਪਿੰਡ ਦੇ ਤਿੰਨ ਚਾਰ ਕੇਸ ਨੇ।
ਚਲੋ, ਉਹ ਮਾਮਲਾ ਹੋਰ ਆ ਜਾਊਗਾ। ਫਿਲਹਾਲ ਐਨ ਕੇ ਸ਼ਰਮੇ ਤੱਕ ਆਪਾਂ ਰਹਿੰਦੇ ਹਾਂ। ਕੋਈ ਹੋਰ ਪੁਆਇੰਟ ਹੈ ਜਿਹੜਾ ਤੁਸੀਂ ਕਹਿੰਦੇ ਹੋ ਕਿ ਐਨ ਕੇ ਸ਼ਰਮਾ ਸਿਆਸੀ ਰਸੂਖ ਰੱਖਦਾ ਸੀ, ਵਿਜੀਲੈਂਸ ਨੇ ਤਾਂਹੀਓ ਜਾਂਚ ਨਹੀਂ ਕੀਤੀ? ਹੋਰ ਕੋਈ ਪੁਆਇੰਟ?
ਸਾਡੇ ਕੋਲ ਜਿਹੜੀਆਂ ਸੜਕਾਂ ਬਣੀਆਂ, ਜਿਵੇਂ ਪੀਰ ਬਛਾਲੇ ਦੀ ਸੜਕ ਬਣੀ, ਕਿਹੜੇ ਕਿਹੜੇ ਠੇਕੇਦਾਰ ਨੂੰ ਕਿਹੜਾ ਟੈਂਡਰ ਦਿੱਤਾ, ਉਹ ਕੱਲੇ ਕੱਲੇ ਟੈਂਡਰ ਅਸੀਂ ਸਾਰੇ ਕੱਲੀ ਕੱਲੀ ਸੜਕ ਦੇ ਲਿਖੇ ਹੋਏ ਆ।
ਇਹਨਾਂ 'ਚ ਕੀ ਗੜਬੜ ਹੋ ਗਈ ਫਿਰ?
ਇਹਨਾਂ 'ਚ ਗੜਬੜ ਇਹ ਹੈ, ਮੁੜ ਕੇ ਕਿਸੇ ਨੇ ਪਮੈਸ ਨਹੀਂ ਕੀਤੀ, ਉੱਥੇ ਸੜਕ ਹੀ ਨਹੀਂ ਬਣੀਆਂ ਜਿੱਥੇ ਸੜਕ ਬਣੀ ਹੋਈ ਹੈ।
ਓਕੇ।
ਜਿਹੜਾ ਪੈਸਾ ਪਾਇਆ ਗਿਆ, ਟੈਂਡਰ ਹੋਇਆ ਗਿਆ, ਸੜਕ ਹੀ ਨਹੀਂ ਬਣੀ ਹੈ। ਉਹ ਇਨਕੁਆਇਰੀ ਤਾਂ ਵਿਜੀਲੈਂਸ ਨੇ ਕਰਨੀ, ਸਰਕਾਰ ਨੇ ਕਰਨੀ ਹੈ, ਅਸੀਂ ਤਾਂ ਜਾ ਕੇ ਵੀ ਇਨਕੁਆਇਰੀ ਨਹੀਂ ਕਰਨੀ। ਸਾਡੇ ਕੋਲ ਡਾਟਾ ਆਇਆ, ਰਿਕਾਰਡ ਆਇਆ, ਅਸੀਂ 10-12 ਬੰਦਿਆਂ ਨੇ ਇਕੱਠੇ ਹੋ ਕੇ, 15 ਨੇ ਕਾਮਨ ਕੰਪਲੇਂਟ ਬਣੀ ਹੈ। ਡੇਰਾਬੱਸੀ ਹਲਕੇ ਦੇ ਪੰਜ ਸਰਪੰਚ ਸੀ, ਹੋਰ ਸੀ, ਅਸੀਂ ਇਕੱਠੀ ਕਾਮਨ ਕੰਪਲੇਂਟ ਦਿੰਦੇ ਆ। ਪਰ ਲੇਕਿਨ ਸਾਨੂੰ ਆਖਤਾ ਇਹ ਹੈ ਵੀ ਵਿਜੀਲੈਂਸ ਨੇ ਸਾਨੂੰ ਪਰਵਾਨਾ ਕੱਟਦੇ, ਸਾਨੂੰ ਨੋਟਿਸ ਕੱਟਦੇ, ਸਾਨੂੰ ਬੁਲਾਉਂਦੇ, ਅਸੀਂ ਉਹਨਾਂ ਨੂੰ ਇਹ ਜਿਹੜਾ ਸਾਰਾ ਰਿਕਾਰਡ ਹੈ ਦਿੰਦੇ ਤਾਂ ਕਿ ਇਨਵੈਸਟੀਗੇਸ਼ਨ 'ਚ ਅੱਗੇ ਵਧਦੀ। ਪਰ ਲੇਕਿਨ ਹਾਂਜੀ ਹਾਂ।
ਬਹੁਤ ਬਹੁਤ ਧੰਨਵਾਦ। ਸੋ ਇਹ ਸ਼ਿਕਾਇਤ ਕੀਤੀ ਸੀ ਬਲਵਿੰਦਰ ਸਿੰਘ ਕੁੰਭੜਾ ਹੋਰਾਂ ਨੇ 5 ਸਾਲ ਪਹਿਲਾਂ। ਇਸ ਮਾਮਲੇ ਨੂੰ ਲੈ ਕੇ ਐਨ ਕੇ ਸ਼ਰਮਾ ਦਾ ਕਹਿਣਾ ਹੈ ਕਿ ਸਾਰੇ ਦੋਸ਼ ਝੂਠੇ ਆ, ਇਹਨਾਂ ਕੋਲ ਕੋਈ ਪ੍ਰੂਫ ਨਹੀਂ। ਪਰ ਜਦੋਂ ਇਹਨਾਂ ਨੇ ਜਾਂਚ ਮੰਗੀ, ਜਾਂਚ ਕਿਉਂ ਨਹੀਂ ਕੀਤੀ, ਸਵਾਲ ਵੱਡਾ ਹੈ। ਹੋ ਸਕਦਾ ਹੈ ਕੋਈ ਪੈਸੇ ਜ਼ਰੂਰ ਖਾ ਗਿਆ ਹੋਵੇ, ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਸੜਕਾਂ ਦੇ ਟੈਂਡਰ ਦਿੱਤੇ, ਸੜਕਾਂ ਬਣੀਆਂ ਨਹੀਂ, ਪੈਸੇ ਖਾ ਗਏ, ਜਾਂ ਫਿਰ ਐਨਓਸੀ ਪਿੰਡਾਂ ਦੇ ਵਿੱਚ ਸੜਕਾਂ ਬਣਾਤੀਆਂ, ਸੜਕਾਂ ਦਾ ਨਾਮੋ ਨਿਸ਼ਾਨ ਨਹੀਂ, ਪੈਸੇ ਕਰੋੜਾਂ ਰੁਪਇਆ ਖਾ ਗਏ। ਗੜਬੜ ਜ਼ਰੂਰ ਹੋਈ ਹੈ। ਦੇਖਦੇ ਹਾਂ ਹੁਣ ਮੌਜੂਦਾ ਸਰਕਾਰ ਇਸ ਮਾਮਲੇ ਦੀ ਜਾਂਚ ਕਦੋਂ ਕਰਾਏਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।